ਕੀ ਕਰਾਂ, ਆਥਣ ਤੜਕੇ ਉੱਠਦੀ ਬਹਿੰਦੀ ਮਿਹਣੇ ਦਿੰਦੀ ਐ, ਤੇਰੇ ਪੇਕੇ ਲੋਹੜੀ ਨਹੀਂ ਫੜਾ ਕੇ ਜਾਂਦੇ, ਲੋਹੜੀ ਨਹੀਂ ਫੜਾ ਕੇ ਜਾਂਦੇ। ਆ ਮੈਂ ਹੁਣ ਕਰਦੀ ਆ ਫੋਨ ਆਵਦੇ ਭਤੀਜੇ ਨੂੰ ਤੇ ਹੁਣ ਦੇਖੀ ਸਹੀ ਬਥੇਰਾ ਆ ਜਾਊਗਾ ਉਹ ਤਾਂ ਵੀ ਸਹੁਰੀਏ ਡਿੱਕ ਫੜਿੱਕਾ ਹੋ ਗਿਆ, ਕਿੰਨੀ ਕੁ ਗੱਲ ਹੈਗੀ, ਮੇਰੇ ਪੇਕੇ ਫੜਾ ਗਏ ਮੇਰੇ ਪੇਕੇ। ਐ ਫਿਰਦੀ ਆ ਬਾਲਰੀ ਤੇ ਉਹ ਹੋਈ ਫਾਂ ਫਾਂ ਕਰਦੀ ਵੀ ਮੇਰੇ ਪੇਕੇ ਤਾਂ ਪਹਿਲੀਆਂ ਚ ਲੋਹੜੀ ਫੜਾ ਗਏ, ਕੋਈ ਨਾ ਮੇਰੀ ਵੀ ਫੜਾ ਜਾਣਗੇ।
ਨਾ ਬੇਬੇ, ਆ ਕਿਵੇਂ ਕੱਲੀ ਬੋਲੀ ਜਾਂਦੀ ਆ ਖੜੀ, ਉਹ ਕਿ ਕਿਵੇਂ ਫੈਂ ਫੈਂ ਕਰਦੀ ਫਿਰਦੀ ਐ।
ਇੰਨਾ ਨਹੀਂ ਬੰਦੇ ਨੂੰ
ਭਾਈ ਜਦੋਂ ਮੇਰੇ ਪੇਕੇ ਦੇ ਗਏ, ਮੈਨੂੰ ਤਾਂ ਕਹਿਣੀ ਪਊ ਵੀ ਭਾਈ ਮੇਰੇ ਪੇਕੇ ਦੇ ਗਏ ਲੋਹੜੀ।
ਚਲ ਭਾਈ ਫਿਰ ਦੇ ਗਏ, ਫਿਰ ਤੂੰ ਭਾਈ ਮੈਨੂੰ ਕੀ ਸੁਣਾਈਆਂ ਕਰਦੀਆਂ, ਮੇਰੇ ਪੇਕੇ ਲੋਹੜੀ ਦੇ ਗਏ, ਲੋਹੜੀ ਦੇ ਗਏ। ਚਲ ਕੋਈ ਨਾ ਭਾਈ ਮੇਰੇ ਵੀ ਫੜਾ ਜਾਣਗੇ।
ਅੱਛਾ, ਨਾ ਫੋਨ ਕਰਕੇ ਸੱਦੇਂਗੀ ਫੇਰ ਦੇ ਕੇ ਜਾਣਗੇ।
ਫਿਰ ਫੋਨ ਭਾਈ ਕਰਕੇ ਪੁੱਛੂੰਗੀ ਵੀ ਕੋਈ ਨਾ ਭਾਈ ਕਦੋਂ ਆਉਂਗੇ, ਤੁਹਾਨੂੰ ਕੋਈ ਕੰਮ ਧੰਦੇ ਚੋਂ ਵਿਹਲ ਹੈਗੀ? ਜੇ ਵਿਹਲ ਹੈ ਭਾਈ ਮੈਨੂੰ ਲੋਹੜੀ ਫੜਾ ਜਾਓ।
ਦੇਖ, ਉਹਨਾਂ ਦੇ ਤਾਂ ਕੰਮ ਹੈ ਬਾਹਲਾ, ਤੇਰੇ ਭਤੀਜੇ ਨੂੰ ਨਹੀਂ ਲੱਗਦਾ ਟਾਈਮ, ਤੇਰੀ ਭਰਜਾਈ ਹੈ ਵਿਚਾਰੀ, ਉਹ ਤਾਂ ਗੋਡਿਆਂ ਨਾਲ ਤੁਰਿਆ ਨਹੀਂ ਜਾਂਦਾ। ਆਊ ਕੌਣ ਤੇਰੀ ਲੋਹੜੀ ਲੈ ਕੇ? ਕਿਉਂ ਉਡੀਕਾਂ ਕਰਦੀ ਹੁੰਦੀ ਐ ਲੋਹੜੀ ਦੀਆਂ?
ਮੇਰਾ ਭਤੀਜਾ ਆਊ ਸੁੱਖ ਨਾਲ, ਭਤੀਜਾ ਫੜਾ ਕੇ ਜਾਊ, ਆਏ ਸਾਲ ਹੀ ਫੜਾ ਕੇ ਜਾਂਦਾ ਹੈ।
ਹਾਂ, ਉਹ ਦੇਖ ਜਿਹੜੀ ਮੇਰਾ ਭਰਾ ਸਮਾਨ ਦੇ ਕੇ ਗਿਆ ਨਾ, ਨਹੀਂ ਤਾਂ ਸਮਾਨ ਖਾ ਲਾ ਜਾਂ ਚਾਹ ਪਾ ਕੇ ਦੇ ਦਨੀ ਆ। ਗਾਜਰ ਪਾਕ ਦੇ ਕੇ ਗਿਆ, ਇੰਨਾ ਸਮਾਨ ਦੇ ਕੇ ਗਿਆ, ਨਹੀਂ ਚਾਰ ਘਰਾਂ ਚ ਫੜਾਇਆ। ਮੈਂ ਤੈਨੂੰ ਦੱਸਾਂ, ਮੈਂ ਹੁਣ ਤੈਨੂੰ ਕਹਿਨੀ ਆ, ਦੋ ਵਾਰੀ ਕਹੂੰਗੀ, ਤਿੰਨ ਵਾਰੀ ਕਹੂੰਗੀ। ਦੇਖ ਉਹ ਪਈ ਹੈ ਲੋਹੜੀ, ਭਾਵੇਂ ਅੱਜ ਫੜਾਇਆ ਭਾਵੇਂ ਸਵੇਰੇ ਫੜਾਇਆ, ਕਿੱਦੇ ਮਰਜ਼ੀ ਫੜਾਇਆ, ਮੈਂ ਉਹੀ ਫੜਾ ਕੇ ਆਉਣੀ ਪਊ। ਤੇਰੀ ਲੋਹੜੀ ਨਹੀਂ ਆਉਂਦੀ, ਤੂੰ ਖੁਸ਼ੀ ਨੂੰ ਉਡੀਕ ਕਰ।
ਮੈਂ ਤਾਂ ਆਪਦੀ ਫੜਾ ਕੇ ਆਉਂਗੀ, ਕਦੋਂ ਮੇਰਾ ਭਤੀਜਾ ਫੜਾ ਕੇ ਜਾਊ, ਮੇਰੀ ਪੇਕਿਆਂ ਦੀ ਲੋਹੜੀ ਆਊਗੀ, ਮੈਂ ਤਾਂ ਫੜਾ ਕੇ ਆਉਂਗੀ ਉਹ ਆਪਦੇ ਘਰਾਂ 'ਚ, ਤੇ ਤੂੰ ਫੜਾਇਆ ਭਾਈ ਆਪਦੇ ਪੇਕਿਆਂ ਦੀ ਤੂੰ ਫੜਾਇਆ।
ਮੈਂ ਤਾਂ ਫੜਾ ਕੇ ਨਹੀਂ ਆਉਂਦੀ, ਫੜਾ ਕੇ ਤਾਂ ਤੈਨੂੰ ਆਉਣੀ ਪਊਗੀ, ਭਾਵੇਂ ਅੱਜ ਫੜਾ ਦੇ ਭਾਵੇਂ ਫੜਾ ਦੇ ਸਵੇਰੇ।
ਚੱਲ ਕੋਈ ਨਾ ਫੇਰ ਜੇ ਤੂੰ ਨਹੀਂ ਫੜਾ ਕੇ ਆਉਂਦੀ, ਆਪਾਂ ਇਕੱਠੀ ਫੜਾ ਆਵਾਂਗੇ, ਨਾਲ ਮੇਰੇ ਪੇਕਿਆਂ ਦੀ ਫੜਾ ਆਵਾਂਗੇ, ਨਾਲ ਤੇਰੇ ਪੇਕਿਆਂ ਦੀ।
ਆ ਤੇਰੇ ਪੇਕੇ ਕੀ ਲੈ ਕੇ ਆਉਣਗੇ? ਜੇ ਲੈ ਕੇ ਵੀ ਆਏ ਚਾਰ ਗੱਚਕਾਂ ਲੈ ਕੇ ਆ ਜਾਣਗੇ।
ਕੋ ਚਾਰ ਗੱਚ ਕਾ ਲੈ ਕੇ ਆਉਣਗੇ, ਉਹਨਾਂ ਦਾ ਕੀ ਕੁਛ ਹੈ ਹੀ ਨਹੀਂਗਾ ਸੁੱਖ ਨਾਲ, ਇੰਨੇ ਸੁੱਖ ਨਾਲ ਇੰਨਾ ਵਾਹਣ ਮੇਰੇ ਭਤੀਜੇ ਕੋਲ, ਸੁੱਖ ਨਾਲ ਇੰਨਾ ਕੰਮ ਕਰਦਾ, ਇੰਨੀ ਕਮਾਈ ਕਰਦਾ ਹੈਗਾ।
ਬਾਹਨ ਤਾਂ ਬੇਬੇ, ਬਾਹਨ ਦੀ ਤਾਂ ਜਦੋਂ ਕਦਰ ਸੀਗੀ ਨਾ ਉਦੋਂ ਤੂੰ ਰੱਖੀ ਨਹੀਂ। ਜਦੋਂ ਮੈਂ ਤੈਨੂੰ ਆਖਿਆ ਸੀ ਵੀ ਨਾ ਬਾਹਨ ਲਹਾ ਕੇ ਆ, ਤੇਰੇ ਕੋਲੇ ਕਿਸੇ ਨੇ ਲੋਹੜੀ ਲੈ ਕੇ ਨਹੀਂ ਆਉਣਾ। ਆਹ ਦੇਖ ਲੈ, ਪਹਿਲੀ ਵਾਰੀ ਹੋ ਗਈ ਤੇਰੇ ਨਾ, ਐਤਕੀ ਲਹਾਇਆ ਸੀ ਬਾਹਨ।
ਚੱਲ ਕੋਈ ਨਾ, ਕਿਤੇ ਨਾ ਲੈ ਕੇ ਆਏ, ਟੱਪ ਗਈ ਲੋਹੜੀ, ਉਦੋਂ ਮਗਰੋਂ ਕਹੀਦੀ ਵੀ ਤੂੰ ਬਾਹਰ ਲਹਾਈ ਤੇ ਤੇਰੀ ਲੋਹੜੀ ਨਹੀਂ ਆਈ। ਹਜੇ ਤਾਂ ਬਥੇਰੇ ਦਿਨ ਲੋਹੜੀ 'ਚ ਵੀ ਪਏ ਨੇ, ਹਜੇ ਕਰ ਉਡੀਕ।
ਨਾ ਮੈਂ ਕਿਉਂ ਉਡੀਕ ਕਰਾਂ? ਮੇਰੇ ਪੇਕੇ ਤਾਂ ਦੇ ਗਏ, ਮੈਨੂੰ ਕੀ ਲੋੜ ਪਈ ਉਡੀਕ ਕਰਨ ਦੀ? ਉਡੀਕਾਂ ਕਰੀ ਆ ਤੂੰ, ਮੱਥੇ ਤੇ ਹੱਥ ਧਰ ਧਰ ਨਾ, ਕਦੇ ਬਾਹਰ ਚ ਖੜ ਜਾ ਕਰ, ਕਦੇ ਗੇਟ 'ਚ ਵਗ ਜਾ ਕਰ। ਅਸਲ ਤਾਂ ਐਂ ਕਰ, ਪੇਕੀ ਵਗ ਜਾ ਉਹਦੇ, ਜਾ ਕੇ ਐਂ ਕਹਦੇ, ਲੈ ਭਾਈ ਲੋਹੜੀ ਫੜਾ ਦਿਓ ਮੈਨੂੰ।
ਪੇਕੀ ਜਮਾਂ ਨੀ ਜਾਂਦੀ, ਪੇਕੀ ਜਾਊਂਗੀ ਫੇਰ ਕਦੋਂ ਧੁੱਪਾਂ ਪੈਣ ਲੱਗ ਗਈਆਂ। ਹੁਣ ਤਾਂ ਕਹਿਣਾ ਮੈਂ ਲੋਹੜੀ ਨਾ ਦੇ ਭਤੀਜੇ ਤੋਂ ਇੱਥੇ ਬੈਠੀ ਮੰਗਾਉਂਗੀ।
ਨਾ ਧੁੱਪਾਂ ਪੈਣ ਲੱਗ ਗਈਆਂ, ਉਹ ਤਾਂ ਪਹਿਲੀ ਵੇਲੇ ਸੀ ਜਦੋਂ ਤੇਰੇ ਨਾਲ ਜ਼ਮੀਨ ਸੀ, ਜੋ ਤੂੰ ਵਗ ਜਾਂਦੀ ਸੀ। ਹੁਣ ਕਿਸੇ ਨੇ ਨਹੀਂ ਛਾਨਣਾ ਤੈਨੂੰ, ਹੁਣ ਤਾਂ ਰੋਟੀਆਂ ਮੇਰੇ ਕੋਲ ਹੀ ਖਾਣੀਆਂ ਪੈਣਗੀਆਂ।
ਕਿਉਂ ਸਿਆਣਨੇ ਕਿਉਂ ਸੁੱਖਣਾ, ਹਜੇ ਮੇਰੀ ਭਰਜਾਈ ਬੈਠੀ ਹੈਗੀ, ਮੇਰਾ ਭਤੀਜਾ ਹੈਗਾ, ਬਥੇਰਾ ਸਿਆਣਨਗੇ।
ਮੈਨੂੰ ਐਂ ਦੱਸ,
ਸਿਆਣਨ ਨੂੰ ਕੀ ਮੇਰੀ ਕਦਰ ਘਟ ਗਈ ਹਜੇ ਉੱਥੇ?
ਤੇ ਕਦਰ ਜ਼ਮੀਨ ਨਾਲ ਹੀ ਹੁੰਦੀ ਹੈ ਕੁੜੀ ਦੀ, ਜਿੰਨਾ ਚਿਰ ਜ਼ਮੀਨ ਨਾ ਓਨਾ ਚਿਰ ਕਦਰ ਹੈ। ਜ਼ਮੀਨ ਬਿਨਾਂ ਕੌਣ ਪੁੱਛਦਾ ਹੈ? ਮੇਰੇ ਤਾਂ ਜ਼ਮੀਨ ਹੈ ਬੇਬੇ ਨਾ, ਮੇਰੀ ਤਾਂ ਜ਼ਮੀਨ ਨੂੰ ਆਉਂਦੀ ਆ ਲੋਹੜੀ।
ਅੱਛਾ, ਫਿਰ ਤੇ ਭਾਈ ਜ਼ਮੀਨ ਨੂੰ ਕਿੱਦੇ ਫਿਰ ਤੂੰ ਜ਼ਮੀਨ ਫਿਰ ਆਪਦੇ ਲਾਹੌਰ ਨਾਲੋਂ ਲਹਾਇਆ ਹੀ, ਉਹਦੇ ਫਿਰ ਤੇਰੀ ਲੋਹੜੀ ਆਉਂਦੀ ਨਹੀਂ, ਤੇਰੀ ਕਦਰ ਮੁੱਕ ਜੂਗੀ।
ਹਾਂ, ਮੈਂ ਲਾਉਂਦੀ ਨਹੀਂ, ਮੈਂ ਤਾਂ ਲਹਾਉਂਦੀ ਨਹੀਂ, ਮੈਂ ਤਾਂ ਉਹਦੇ ਨਾਂ ਹੀ ਰੱਖੂੰਗੀ।
ਚਲ ਕੋਈ ਨਾ ਭਾਈ, ਫਿਰ ਤੂੰ ਆਦੇ ਨਾਲ ਰੱਖ ਲਈ, ਮੈਂ ਤਾਂ ਭਾਈ ਆਦੇ ਭਤੀਜੇ ਦੇ ਨਾਲ ਲਵਾਇਆ ਹੀ ਨਾ, ਮੇਰੀ ਕਦਰ ਘਟੇ।
ਹਾਂ ਆਹੋ, ਤੈਨੂੰ ਤਾਂ ਐ ਸੀ ਮੇਰਾ ਭਤੀਜਾ, ਜੇ ਮੈਂ ਜ਼ਮੀਨ ਨਾ ਲਹਾਈ ਖਮਨੀ ਮੇਰਾ ਭਤੀਜਾ ਕੁਮਾਰਾ ਰਹਿ ਜਾਂਦਾ, ਅਗਲਾ ਸਭ ਵਿਆਹਿਆ ਜਾਂਦਾ। ਅਗਲਾ ਜ਼ਮੀਨ ਤਾਂ ਉਹੀ ਗੱਲ ਕੁੜੀਆਂ ਦੀ ਧਿਰ ਹੁੰਦੀ ਐ, ਜ਼ਮੀਨ ਨਹੀਂ ਲਹਾਈ ਦੀ ਹੁੰਦੀ। ਨਾਲੇ ਮੈਂ ਤਾਂ ਨਾ ਅੱਜ ਨਾ ਸਵੇਰ ਮੈਂ ਤਾਂ ਕਦੇ ਵੀ ਨਹੀਂ ਲਾ ਕੇ ਦੇਉਂਦੀ। ਜੇ ਮੈਂ 80 ਸਾਲਾਂ ਦੀ ਹੋ ਗਈ ਜ਼ਮੀਨ ਮੈਂ ਫੇਰ ਵੀ ਨਹੀਂ ਲਹਾਉਂਦੀ।
ਚਲ ਕੋਈ ਨਾ ਭਾਈ, ਤੂੰ ਨਾ ਲਹਾਈ, ਮੈਂ ਤਾਂ ਭਾਈ ਲਹਾਇਆ ਜ਼ਮੀਨ। ਕਿਤੇ ਉਹੀ ਗੱਲ ਵਾਂਗੂ ਪਹਿਲਾਂ ਆਏ ਆਦੇ ਸੀ ਵੀ ਕਿਤੇ ਭੂਆ ਜ਼ਮੀਨ ਨਾ ਲੈ ਜੇ, ਤਾਂ ਮੇਰੀ ਕਦਰ ਘੱਟ ਕਰਦੇ ਸੀ। ਹੁਣ ਮੈਂ ਲਹਾਇਆ ਹੀ, ਹੁਣ ਦੇਖੀ ਕਦਰ ਹੁੰਦੀ।
ਹਾਂ ਚੱਲ ਦੇਖ ਲਈ ਮੈਂ ਬੇ, ਕੋਈ ਨਹੀਂ, ਡੀਕੀ ਚੱਲ ਐ ਪੂਰੀ ਡੀਕ ਰੱਖੀ।
ਮੈਂ ਤਾਂ ਭਾਈ ਜਮਾ ਕਰ ਕਰ ਢੀਕੂ, ਮੈਂ ਤਾਂ ਭਾਈ ਬਾਹਰ ਗਏ ਖੜ ਕੇ ਵੀ ਢੀਕੂ ਮੇਰੇ ਭਤੀਜੇ ਨੂੰ ਮਕਾ ਕਰ।
ਹਾਂ ਵਗ ਜਾ ਫਿਰ ਬਾਹਰ ਕੀ ਵਗ ਜਾ ਜਾ।
ਲੈ ਮੈਂ ਜਾਨੀ ਆ।
ਕੀ ਲੱਛਣ ਹੁੰਦੇ ਆ ਨੀ, ਐਡੀ ਬੁੜੀ ਹੋ ਕੇ ਹੁਣ ਭਾਲਦੀ ਐ ਲੋਹੜੀਆਂ ਨਾ। ਜਿੱਦੇ ਜ਼ਮੀਨ ਲਾਈ ਸੀ ਉਹਦੇ ਕਿਹਨੇ ਆਖਿਆ ਸੀ ਤੈਨੂੰ ਜ਼ਮੀਨ ਲਾਉਣ ਨੂੰ? ਨਾ ਮੈਂ ਆਖਿਆ ਸੀ ਵੀ ਜ਼ਮੀਨ ਨਾ ਲਾ, ਭੱਜੀ ਗਈ ਉਦੋਂ ਤਾਂ ਜਰਕਦੇ ਨੇ ਨਾ ਕਰਾਇਆ ਹੀ ਉਹਨਾਂ ਦੇ। ਹੁਣ ਉਹ ਮਾਰਦੇ ਆ, ਢੂਹੀ ਆਉਂਦੀ ਇਹਦੇ ਕੋਲੇ।
ਹਾਂ ਠੀਕ ਹੈ ਭੂਆ, ਸਤਿ ਸ੍ਰੀ ਅਕਾਲ। ਹਾਂ ਸਾਰੇ ਠੀਕ ਹੈ ਭੂਆ, ਹੋਰ ਤਾਂ ਤੁਸੀਂ ਸੁਣਾਓ? ਹਾਂ ਹਾਂ ਆਪਣੇ ਸਾਰੇ ਠੀਕ ਹੈ। ਅੱਛਾ ਭੂਆ, ਕੋਈ ਨਹੀਂ ਕੋਈ ਨਹੀਂ ਭੂਆ, ਉਹ ਲੋਹੜੀ ਲੈ ਕੇ ਤਾਂ ਮੈਂ ਜ਼ਰੂਰ ਪਹੁੰਚੂਗਾ। ਭੂਆ ਕੀ ਕਰਾਂ ਹੁਣ, ਮੈਂ ਤੈਨੂੰ ਕੀ ਦੱਸਾਂ, ਇੱਕ ਤਾਂ ਬੀਜੀ ਵਾਲੇ ਆ ਹੁਣ। ਮੇਰੀ ਬੇਬੇ ਹੈ ਹੀ ਨਹੀਂ ਇੱਥੇ, ਗਈ ਹੋਈ ਹੈ ਮੇਰੇ ਨਾਨਕੀ। ਕੋਈ ਗੱਲ ਨਹੀਂ ਭੂਆ, ਦੋ ਚਾਰ ਦਿਨਾਂ 'ਚ ਜਦੋਂ ਵੀ ਆ ਗਈ ਉਹ। ਹਾਂ ਭੂਆ ਕੋਈ ਗੱਲ ਹੈ, ਤੂੰ ਤਾਂ ਭੂਆ ਐਵੇਂ ਹੀ ਕਰੀ ਜਾਂਦੀ ਹੈਗੀ। ਹੁਣ ਲੋਹੜੀ ਕਿਉਂ ਨਹੀਂ ਦੇ ਕੇ ਜਾਵਾਂਗੇ, ਆਏ ਸਾਲ ਹੀ ਆਉਣੇ ਆ। ਉਹ ਤਾਂ ਭੂਆ ਠੀਕ ਹੈ, ਠੀਕ ਹੈ ਭੂਆ, ਉਹ ਤਾਂ ਗੱਲ ਤੇਰੀ। ਮਾਂ ਪਿਓ ਹੁਣ ਕਿਹੜਾ ਕੋਈ ਸਦਾ ਬੈਠੇ ਰਹਿੰਦੇ ਹੁੰਦੇ ਨੇ। ਹਾਂ ਭੂਆ, ਉਹ ਤਾਂ ਭੂਆ ਮੈਂ ਤੇਰੀ ਗੱਲ ਮੰਨਦਾ। ਚਲੋ ਨੂੰਹਾਂ ਤਾਂ ਕਹਿੰਦੀਆਂ ਹੁੰਦੀਆਂ ਨੇ, ਫਿਰ ਉਹ ਇਹਨਾਂ ਦਾ ਵੀ ਕੰਮ ਹੈ ਕਹਿਣਾ, ਕੋਈ ਗੱਲ ਨਹੀਂ ਕਹੀ ਜਾਣ ਦੇ। ਜੇ ਤਾਂ ਮੈਂ ਨਾ ਆਵਾਂ ਫਿਰ ਤਾਂ ਹੁੰਦਾ ਹੈ। ਹਾਂ ਭੂਆ ਲੈ ਜ਼ਰੂਰ ਭੂਆ ਜ਼ਰੂਰ ਆਊਂਗਾ, ਹੁਣ ਆਊਂ ਤਾਂ ਫਿਰ ਉਦੋਂ ਹੀ। ਹਾਂ ਜਿੱਦੇ ਮੇਰੀ ਮਾਂ ਆ ਗਈ ਉਦੋਂ ਮੈਂ ਲਾਜ਼ਮੀ ਆਊਂਗਾ। ਹਾਂ ਭੂਆ ਠੀਕ ਹੈ, ਠੀਕ ਹੈ ਭੂਆ, ਜ਼ਰੂਰ ਜ਼ਰੂਰ ਜਮਾ। ਹਾਂ ਮੇਰੀ ਮਾਂ ਤਾਂ ਕਿਹੜਾ ਆਊ ਨਾਲ, ਚੱਲ ਮੈਂ ਪੁੱਛ ਲਊ ਉਹਨੂੰ, ਕੋਈ ਗੱਲ ਨਹੀਂ। ਨਹੀਂ ਫਿਰ ਮੈਂ ਇਕੱਲਾ ਤਾਂ ਆਊਂਗਾ ਹੀ। ਹਾਂ ਭੂਆ ਜ਼ਰੂਰ ਜ਼ਰੂਰ ਭੂਆ। ਹਾਂ ਠੀਕ ਹੈ ਭੂਆ, ਸਤਿ ਸ੍ਰੀ ਅਕਾਲ।
ਲੈ ਭੂਆ ਤਾਂ ਵਿਚਾਰੀ ਉਧਰ ਹੀ ਬੈਠੀ ਐ। ਅੱਗੇ ਲੈ ਭਾਈ ਮੇਰੀ ਨੂੰਹ ਮਿਹਣੇ ਮਾਰਦੀ ਐ। ਉਹ ਨੂੰਹਾਂ ਨੂੰ ਹੋਰ ਤਾਂ ਕੋਈ ਕੰਮ ਨਹੀਂ ਹੁੰਦਾ ਮਿਹਣਿਆਂ ਤੋਂ ਬਿਨਾਂ, ਬਸ ਆਹੀ ਗੱਲਾਂ ਹੁੰਦੀਆਂ ਨੇ ਬੁੜੀਆਂ ਦੀਆਂ। ਭੂਆ ਨੂੰ ਹੁਣ ਐ ਨਹੀਂ ਪਤਾ ਮੈਂ ਕਿੰਨਾ ਕੰਮ ਧੰਦੇ 'ਚ ਬੀਜੀ ਆਂਗਾ, ਬੇਬੇ ਇੱਥੇ ਨਹੀਂ ਹੈਗੀ। ਉਹ ਚੱਲ ਜਿੱਦੇ ਬੇਬੇ ਆ ਗਈ ਲੋਹੜੀ ਤਾਂ ਭੂਆ ਦੀ ਫੜਾ ਕੇ ਹੀ ਆਵਾਂਗੇ, ਇਹ ਤਾਂ ਲਾਂਭਾ ਲਾਉਣਾ ਹੀ ਪਊਗਾ।
ਬੇਬੇ ਦੀਆਂ ਤਾਂ ਹੁਣ ਆਈਆਂ ਹੀ ਪਈਆਂ ਲੋਹੜੀਆਂ। ਬੇਬੇ ਨੂੰ ਹਜੇ ਵੀ ਐ ਆਸ ਹੈ, ਬੇਬੇ ਕਹਿੰਦੀ ਉਡੀਕ ਕਰਦੀ ਆ ਭਾਈ ਲੈ ਕੇ ਆਊ ਮੇਰਾ ਭਤੀਜਾ ਲੋਹੜੀ। ਦੇਖਦੀ ਆ ਜੇ ਭਤੀਜਾ ਲੈ ਕੇ ਆਇਆ, ਕੌਣ ਫੜਾ ਕੇ ਜਾਂਦਾ ਇਹਨੂੰ? ਹੁਣ 80 ਸਾਲਾਂ ਦੀ ਹੋਈ ਪਈ, ਹੁਣ ਭਾਲਦੀ ਆ ਲੋਹੜੀਆਂ।
ਕੀ ਗੱਲ ਭਾਈ, ਐਂ ਕਿਉਂ ਫੜਾ ਕੇ ਕਿਉਂ ਨਹੀਂ ਜਾਂਦੇ? ਬੁੜੀਆਂ ਭਾਵੇਂ ਬੁੜੀ ਹੋ ਜੇ ਧੀ ਤਾਂ ਵੀ ਆਸ ਕਰਦੀ ਹੁੰਦੀ ਐ ਪੇਕਿਆਂ ਦੀ।
ਬੇਬੇ ਜੇ ਆਉਣਾ ਹੁੰਦਾ ਨਾ ਹੁਣ ਨੂੰ ਦੇ ਜਾਂਦੇ। ਮੇਰੇ ਪੇਕਿਆਂ ਨੂੰ ਦੇਖ ਲਾ, ਕੱਲ ਦੇ ਫੜਾ ਕੇ ਗਏ ਨੇ ਸਮਾਨ। ਕੱਲ ਵੀ ਤੈਨੂੰ ਆਖਿਆ ਸੀ ਬੇਬੇ ਦੋ ਘਰਾਂ 'ਚ ਫੜਾਇਆ ਜਿਹੜੇ ਨੇ ਫੜਾਉਣੇ, ਤਾਏ ਕੇ ਫੜਾਇਆ, ਚਾਚੇ ਕੇ ਫੜਾਇਆ, ਇੱਕ ਅੱਧੇ ਘਰ ਤੇ ਹੋਰ ਫੜਾਇਆ। ਮੇਰੀ ਲੋਹੜੀ ਦੀ ਜੈਲਸ ਕਿਉਂ ਕਰਦੀ ਐ ਤੂੰ ਵੀ ਤੇਰਾ ਭਰਾ ਦੇ ਗਿਆ, ਮੇਰਾ ਹਲੇ ਭਤੀਜਾ ਆਊਗਾ?
ਨਾ ਨਾ ਫੇਰ ਆਊਗਾ ਭਤੀਜਾ ਤੇ ਭਾਈ ਹੁਣ ਦੋ ਭਰਾ ਨੇ ਤੇ ਤਾਂ ਭਾਈ ਇੱਕ ਫੜਾ ਜਾਂਦਾ, ਵਾਰੀ ਵੱਟੇ ਆ ਜਾਂਦੇ ਨੇ। ਹੁਣ ਮੇਰੇ ਵਿਚਾਰਾ ਮੇਰੇ ਮਾਂ ਪਿਓ ਹੈ ਹੀ ਨਹੀਂਗਾ, ਕੱਲਾ ਭਤੀਜਾ ਮੇਰਾ। ਕੋਈ ਭਾਈ ਕਬੀਲਦਾਰੀ ਸੌ ਕੰਮ ਧੰਦੇ ਕੱਲੇ ਬੰਦੇ ਨੂੰ ਹੋ ਜਾਂਦੇ ਨੇ।
ਨਾ ਫਿਰ ਜੇ ਬੇਬੇ ਮੇਰੇ ਦੋ ਭਰਾ ਐ, ਮੇਰੇ ਭਰਾਵਾਂ ਤੇ ਲੱਗਦੀ ਕਾਹਤੋਂ ਐ ਤੂੰ?
ਲੱਗਦੀ ਨੀ ਪੁੱਤ, ਮੈਂ ਤੈਨੂੰ ਬੰਦਿਆਂ ਦੀ ਗੱਲ ਦੱਸਦੀ ਆ ਵੀ ਬਾਹਲੇ ਬੰਦਿਆਂ ਦੇ ਬਾਹਲੇ ਕੰਮ ਹੋ ਜਾਂਦੇ ਨੇ।
ਮੈਂ ਤੇਰੇ ਪੇਕਿਆਂ ਤੇ ਲੱਗਦੀ ਆ? ਮੈਂ
ਹੁਣ ਮੈਂ ਤਾਂ ਭਤੀਜਾ ਕੱਲਾ, ਉਹਨੂੰ ਵਿਚਾਰੇ ਨੂੰ ਚਾਰ ਚਫੇਰੇ ਕੱਲੇ ਨੂੰ ਜਾਣਾ ਪੈਂਦਾ।
ਬਾਲੇ ਥੋੜੇ ਨਹੀਂ ਹੁੰਦੇ ਨਾਲੇ ਬੇਬੇ, ਜਦੋਂ ਅਗਲੇ ਨੇ ਆਉਣਾ ਹੁੰਦਾ ਨਾ ਉਦੋਂ ਤਾਂ ਅਗਲਾ ਟਾਈਮ ਤੋਂ ਟਾਈਮ ਕੱਢ ਕੇ ਆਈ ਜਾਂਦਾ ਹੁੰਦਾ। ਨਾਲੇ ਹੁਣ ਤੇਰੀ ਉਮਰ ਹੋਈ ਪਈ ਐ, 80 ਸਾਲਾਂ ਨੂੰ ਤੂੰ ਹੋਈ ਪਈ ਐ, ਹੁਣ ਕੌਣ ਤੇਰੀਆਂ ਲੋਹੜੀਆਂ ਲੈ ਕੇ ਆਉਂਦਾ? ਲੋਹੜੀ ਦੀ ਉਡੀਕ ਤੂੰ ਛੱਡ ਦੇ, ਮੈਂ ਤੈਨੂੰ ਦੱਸਾਂ।
ਲੋਹੜੀ
ਮੈਂ ਚਾਹ ਬਣਾ ਕੇ ਲਿਆਉਂਦੀ ਆ, ਚੁੱਪ ਕਰਕੇ ਜਿਹੜਾ ਮੇਰਾ ਭਰਾ ਸਮਾਨ ਦੇ ਕੇ ਗਿਆ ਨਾ ਬਹਿ ਕੇ ਖਾ ਲਾ।
ਨਹੀਂ ਭਾਈ, ਕੋਈ ਨਾ, ਮੇਰਾ ਭਤੀਜਾ ਵੀ ਆਊਗਾ, ਫੜਾ ਕੇ ਜਾਊਗਾ।
ਹਾਂ, ਤੇਰੇ ਤਾਂ ਉਹੀ ਨਹੀਂ ਲੰਘਦਾ। ਹਾਂ,
ਮੇਰੇ ਕਹਿੰਦੇ ਕਿ ਮੇਰੀ ਆਪਦੀ ਲੋਹੜੀ ਨਹੀਂ ਨਾ ਆਉਂਦੀ, ਉਹਨਾਂ ਦੇ ਮੇਰੇ ਲੰਘਦਾ ਨਹੀਂ। ਮੈਨੂੰ ਵੀ ਐਂ ਦੱਸੋ ਕਿ ਚੇਈ ਆਉਂਦੀ ਆ ਵੀ ਤੂੰ ਕਹਿੰਦੀ ਆ ਵੀ ਮੇਰੀ ਬੇਬੇ ਦੀ ਲੋਹੜੀ ਨਹੀਂ ਆਈ।
ਆਹ ਦੇਖ ਲਾ, ਆ ਮੇਰਾ ਭਰਾ ਤਾਂ ਦੇਖ ਲਾ, ਆਹ ਪਈਆਂ ਪਿੰਨੀਆਂ ਦੀ ਏਡੀ ਢੋਲੀ ਭਰੀ ਪਈ। ਆਹ ਦੇਖ ਲਾ ਚੌਲਾਂ ਵਾਲੀਆਂ ਪਿੰਨੀਆਂ। ਮੈਂ ਤੈਨੂੰ ਕਹੀ ਜਾਂਦੀ ਆ ਵੀ ਫੜਾਇਆ ਦੋ ਘਰਾਂ ਚ ਵੰਡਿਆ, ਜਵਾਕ ਖਰਾਬ ਕਰ ਦੇਣਗੇ।
ਮੈਂ ਕੋਈ ਨਾ ਭਾਈ ਵੰਡ ਆਉਂਗੀ, ਤੂੰ ਐਡਾ ਨਾ ਮਾਨ ਕਰਿਆ ਕਰ ਵੀ ਇਹਦੇ ਪੇਕੇ ਹਜੇ ਆਏ ਨਹੀਂ ਤੇ ਮੇਰੇ ਪੇਕੇ ਲੋਹੜੀ ਫੜਾ ਗਏ, ਇੰਨਾ ਨਹੀਂ ਕਰਦੇ ਹੁੰਦੇ। ਮੇਰਾ ਭਤੀਜਾ ਨੂੰ ਮੈਂ ਫੋਨ ਕਰਤਾ, ਲਾ ਜ਼ਰੂਰ ਆਊਗਾ। ਉਹ ਕਹਿੰਦਾ ਭੂਆ ਕੋਈ ਨਾ, ਮਾਂਗਰ ਮੂਰਾ ਮੈਨੂੰ ਭਾਵੇਂ ਇੱਕ ਦਿਨ ਦਾ ਹੋ ਜੇ, ਆਊ ਮੈਂ ਲਾ ਜ਼ਰੂਰ ਤੈਨੂੰ ਲੋਹੜੀ ਫੜਾਉ।
ਚੰਗਾ ਚੰਗਾ, ਆ ਜਾਊਗਾ, ਵਗ ਜਾ।
ਚੰਗਾ ਬੇਬੇ, ਜਾਨਾ ਮੈਂ ਤਾਂ ਮੇਰੀ ਭੂਆ ਕੋਲੇ ਸਮਾਨ ਫੜਾ ਕੇ ਆਉਣਾ ਫਿਰ। ਹਾਂ ਨਹੀਂ ਰਹਿੰਦਾ ਨਹੀਂ ਹੈਗਾ, ਆ ਜਾਊਂਗਾ ਆ ਜਾਊਂਗਾ, ਉਹੀ ਫਿਕਰ ਕਰੀ ਜਾਨੀ ਤੂੰ ਤਾਂ। ਕਿਰਾ ਤਾਂ ਹੁਣ ਮੱਝਾਂ ਨੂੰ ਨੀਰਾ ਪਾਉਣਾ ਹੀ ਪਊਗਾ। ਲੈ ਬੇਬੇ ਨੂੰ ਤਾਂ ਐਂ ਫਿਕਰ ਰਹਿੰਦਾ ਮੱਝਾਂ ਦਾ ਬਸ, ਮੈਨੂੰ ਕਿਤੇ ਮੱਝਾਂ ਨਾ ਸਾਂਭਣੀਆਂ ਪੈ ਜਾਣ। ਹੁਣ ਕਿਰਾ ਤਾਂ ਨੀਰਾ ਪਾਉਣਾ ਹੀ ਪਊਗਾ। ਉਹ ਚੱਲ ਬੇਬੇ ਦਾ ਕਰੀਏ ਦੇਖਾਂਗੇ, ਜੇ ਭੂਆ ਬਾਹਲਾ ਮਾਨਤਾਨ ਕਰਨ ਲੱਗੀ ਫਿਰ ਰਹਿਣਾ ਵੀ ਪਊਗਾ, ਨਹੀਂ ਫਿਰ ਮੁੜ ਆਵਾਂਗੇ।
ਚਾਹ ਫੜਾਉਣੀ ਲੈ ਬੇਬੇ ਨੂੰ, ਉਦੋਂ ਆਖੇ ਸੀ ਚਾਹ ਦੀ ਘੁੱਟ ਪੀ ਲਾ, ਹੁਣ ਆ ਕੇ ਆਵੇਗੀ। ਲੈ ਬੇਬੇ ਚਾਹ।
ਚਾਹ ਤਾਂ ਪੁੱਤ ਮੇਰਾ ਭਤੀਜਾ ਆਉਣ ਵਾਲਾ ਹੈਗਾ, ਉਹਦੇ ਆਏ ਤੋਂ ਕਰ ਲੈਂਦੀ ਚਾਹ ਤਾਂ ਤੂੰ।
ਨਾ ਬੇਬੇ ਫਿਰ ਚਾਹ ਪੀ ਗਈ ਨਾ, ਹੁਣ ਤੇਰੇ ਭਤੀਜੇ ਨੂੰ ਡਿੱਕੀ ਜਾਏਗੀ। ਤੇਰਾ ਭਤੀਜਾ ਕੀ ਪਤਾ ਕਿੱਦਾਂ ਆਊਗਾ, ਅੱਜ ਆਊ ਕਿ ਸਵੇਰੇ ਆਊ ਕਿ ਆਉਂਦਾ ਹੀ ਨਹੀਂ।
ਅੱਜ ਆਊਗਾ ਭਾਈ।
ਨਾ ਕਰ ਡੀਕ, ਡੀਕ ਛੱਡ ਦੇ, ਮੈਂ ਤੈਨੂੰ ਦੱਸਾਂ ਡੀਕ ਮਾੜੀ ਹੁੰਦੀ ਹੈ।
ਡੀਕ ਤਾਂ ਮੈਂ ਰੱਖੂੰਗੀ ਭਾਈ, ਕਦੋਂ ਮੇਰਾ ਤਾਂ ਮਨ ਟਿਕਾਣੇ ਆ, ਤੈਨੂੰ ਨਹੀਂ ਵੀ ਆਉਣਗੇ ਲੋਹੜੀ ਲੈ ਕੇ, ਮੇਰਾ ਮਨ ਤਾਂ ਟਿਕਾਣੇ ਆ ਵੀ ਮੇਰਾ ਭਤੀਜਾ ਹਰ ਹੀਲੇ ਆਊਗਾ।
ਹਾਂ ਨਾ ਮੈਨੂੰ ਐ ਦੱਸ, ਮੇਰੇ ਗੱਲ ਐ ਸੁਣ, ਤੂੰ ਤਾਂ ਦੀਵਾਲੀ ਵੇਲੇ ਵੀ ਕਹਿੰਦੀ ਸੀ ਕਿ ਮੇਰਾ ਭਤੀਜਾ ਦੀਵਾਲੀ ਲੈ ਕੇ ਆਊਗਾ, ਤੇ ਫਿਰ ਦੀਵਾਲੀ ਲੈ ਕੇ ਤਾਂ ਆਇਆ ਨਾ ਤੇਰਾ ਭਤੀਜਾ, ਉਦੋਂ ਕਿੱਥੇ ਵਗ ਗਿਆ ਸੀ?
ਚਲ ਕੋਈ ਨਾ ਭਾਈ, ਇੱਕ ਵਿਆਹ ਨਹੀਂ ਆਇਆ ਗਿਆ ਫਿਰ ਕਿੰਨੀ ਕੁ ਗੱਲ ਹੈਗੀ, ਕਿਸੇ ਬੰਦੇ ਨੂੰ ਡਿੱਕਾ ਹੋ ਜਾਂਦਾ ਕਿਸੇ ਵਿਆਹ 'ਚ, ਹੁਣ ਆਈ ਤਾਂ ਨਹੀਂ ਵੀ ਸਾਰੇ ਵਿਆਹਾਂ 'ਚ ਹੀ ਨਹੀਂ ਆਉਂਦਾ।
ਤੇ ਫਿਰ ਹੁਣ ਲੋਹੜੀ ਤੇ ਵੀ ਡਿੱਕਾ ਲੱਗ ਸਕਦਾ ਹੈ ਨਾ, ਹੁਣ ਕੀ ਪਤਾ ਤੇਰਾ ਭਤੀਜਾ ਗਾਹਾਂ ਆਵੇ, ਕਹਦੇ ਵਿਚਾਰਾ ਵੀ ਲੈ ਭੂਆ ਦੇ ਹੋਲੀ ਵੇਲੇ ਜਾ ਕੇ ਰੰਗ ਹੀ ਲਾ ਆਊਂਗਾ, ਹੁਣ ਤਾਂ ਤੇਰਾ ਭਤੀਜਾ ਹੋਲੀ ਨੂੰ ਆਊਗਾ।
ਨਹੀਂ ਆਉਂਦਾ ਹੋਲੀ ਨੂੰ, ਮੇਰਾ ਭਤੀਜਾ ਤਾਂ ਜਮਾ ਤਿਆਰੀ ਤਾਂ ਉਹਨੇ ਕਰ ਛੱਡੀ ਐ ਤੇ ਕਹਿੰਦਾ ਭੂਆ ਮੈਂ ਹਰ ਹੀਲੇ ਜਮਾ ਆਉਂਗਾ, ਤੇ ਮੇਰਾ ਤਾਂ ਮਨ ਟਿਕਾਣੇ ਆ ਭਾਈ, ਜਮਾ ਆਊਗਾ।
ਹਾਂ
ਐ ਨਹੀਂ ਪਤਾ ਹੁਣ ਬਸ ਆਉਣ ਵਾਲਾ ਹੀ ਹੈਗਾ, ਹੁਣ ਹੀ ਆ ਜੇ।
ਅੱਛਾ, ਇੰਨੀ ਡੀਕ ਹੋ ਰਹੀ ਹੈ ਤੈਨੂੰ?
ਹਾਂ, ਮੈਨੂੰ ਤਾਂ ਬਾਹਲੀ ਡੀਕ ਤਾਂ ਮੈਂ ਇੱਥੇ ਬੈਠੀ ਆਂਗੀ ਡੀਕ
ਨਾ ਐ ਕਰ, ਜੇ ਇੰਨੀ ਡੀਕ ਹੈ ਤੈਨੂੰ, ਮੈਂ ਮੋਬਾਈਲ ਲੈ ਕੇ ਦੇ ਦੇਣੀ, ਫੋਨ ਕਰ ਲੈਣ ਤੇਰੇ ਭਤੀਜੇ ਨੂੰ।
ਲੱਫ ਲਿਆ ਦੇ ਭਾਈ, ਮੈਂ ਤਾਂ ਕਰ ਲੂੰਗੀ ਹੁਣ।
ਹਾਂ ਗੱਲ ਕਰ ਲੈ।
ਹਾਂ ਲਾ ਕੇ ਦੇ ਮੈਨੂੰ, ਮੈਂ ਤਾਂ ਹੁਣ ਕਰ ਲੂੰ ਫੋਨ ਤੇਰਾ ਮੈਂ ਤਾਂ।
ਨੰਬਰ ਹੈਗਾ ਤੇਰੇ ਕੋਲੇ?
ਹੈ ਕਹ ਨੰਬਰ ਭਾਈ ਤੁਹਾਡੀ ਮੋਬਾਈਲ 'ਚ ਹੈਗਾ ਹੀ ਆ, ਮੈਂ ਰੋਜ਼ ਤਾਂ ਗੱਲ ਕਰਦੀ ਆਂ ਆਪਦੇ ਭਤੀਜੇ ਨਾਲ।
ਨੰਬਰ ਹੈਗਾ? ਤੇ ਫਿਰ ਉਹ ਤਾਂ ਉਹਦੇ ਵਾਲੀ ਚੋਂ ਕਰਦੀ ਹੈ ਨਾ, ਮੇਰੇ ਕੋਲੇ ਨਹੀਂ ਹੈਗਾ ਉਹਦਾ ਨੰਬਰ।
ਅੱਛਾ ਤੇਰੇ ਕੋਲੇ ਨਹੀਂ, ਚੱਲ ਕੋਈ ਨਾ, ਫੇਰ ਮੁੰਡੇ ਵਾਲੀ ਮੋਬਾਈਲ 'ਚ ਹੈਗਾ ਗਾ, ਤੇ ਕੋਈ ਨਾ ਜੇ ਮੈਨੂੰ ਨਾ ਲੱਗਿਆ ਵੀ ਨਹੀਂ ਆਉਂਦਾ ਤਾਂ ਮੈਂ ਦੁਬਾਰੇ ਲਾ ਵੀ ਲੂੰ ਫੋਨ।
ਫਿਰ ਉਹ ਤਾਂ ਹੁਣ ਖੇਤ ਗਿਆ ਹੋਇਆ ਬੇਬੇ, ਉਹ ਤਾਂ ਘਰੇ ਹੈ ਨਹੀਂਗਾ, ਉਹ ਤਾਂ ਆਊਗਾ ਆਥਣੇ, ਉਹਨੇ ਤਾਂ ਮੋਟਰ ਛੱਡ ਰੱਖੀ ਹੈ।
ਚੱਲ ਕੋਈ ਨਾ ਭਾਈ, ਕੀ ਪਤਾ।
ਹਾਂ ਮੈਂ ਹੀ ਦੇਖਦੀ ਸੀ, ਮੈਂ ਕਿਹਾ ਕੀ ਆ ਤੇਰਾ ਭਤੀਜਾ ਕੋਈ ਮਾੜਾ ਮੋਟਾ ਸਮਾਨ ਕੋਈ ਖੋਆ ਖਾ ਲੈ ਕੇ ਆਵੇ ਵਿਚਾਰਾ, ਗਾਜਰ ਪਾਕ ਲੈ ਕੇ ਆਵੇ, ਆਪਾਂ ਮੋਟਰ ਤੇ ਫੜਾ ਆਵਾਂਗੇ ਉਹਨੂੰ।
ਅੱਛਾ ਝੇਡਾ ਕਰਦੀਆਂ ਭਾਈ ਕਿ ਵੀ ਗਾਜਰ ਪਾਕ ਲਿਆਵੇ ਜਾਂ ਖੋਆ ਲਿਆਵੇ, ਕੀ ਪਤਾ ਖੋਆ ਗਾਜਰ ਪਾਕ ਹੀ ਲਿਆਊਗਾ, ਇਸ ਤਾਂ ਮੈਨੂੰ ਐ ਲੱਗਦਾ ਕਿਹੜਾ ਲੇਟ ਆਇਆ, ਲੇਟ ਆਇਆਗਾ।
ਹਾਂ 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 ਆ ਪੀ ਲਾ ਚਾਹ ਦੀ ਘੁੱਟ ਪੀ ਲਾ, ਮੈਂ ਤੈਨੂੰ ਦੱਸਾਂ ਕਿਉਂ ਚਾਹ ਠੰਡੀ ਕਰਦੀ ਐ, ਜਦੋਂ ਤੇਰਾ ਭਤੀਜਾ ਆਇਆ।
ਇਹ ਚਾਹ ਨਾ ਕਦੋਂ ਮੈਂ ਗਾਜਰ ਪਾਕ ਨਾਲ ਹੀ ਪੀਂਦੀ, ਉੱਥੇ ਹੀ ਰੱਖ ਲੈਂਦੀ।
ਹਾਂ ਅੱਛਾ ਚੰਗਾ ਫਿਰ ਐਂ ਕਰ, ਜੋ ਤੇਰਾ ਭਤੀਜਾ ਆ ਗਿਆ ਨਾ, ਚਾਹ ਉਹਦੀ ਪੀ ਲਈ, ਉਹਨਾਂ ਚਿਰ ਚਾਹ ਹੀ ਨਾ ਪੀ, ਫਿਰ ਬੈਠੀ ਰਹਿ।
ਹਾਂ ਉਹ ਹਾਂ ਬਸ ਲੈ ਜਾ, ਉਹਦੀ ਪੀ ਲੂੰ, ਉਹਦੀ ਪੀ ਲੂੰ ਮੈਂ ਤਾਂ।
ਚੰਗਾ ਫਿਰ ਜਿਹੇ ਜੀ ਹੈਗੀ ਉਵੇਂ ਰਹਿ, ਮੈਂ ਹੀ ਪੀ ਲਾਨੀ।
ਇਹੋ ਜਿਹੀ ਕਿਉਂ ਹੈ, ਲੈ ਦੇਖ ਲੈ ਮਿੱਠੀਆਂ ਝੇਡਾ ਕਰਦੀ ਐ ਕਿ ਗਾਜਰ ਪਾਕ ਨਾਲ। ਕੋਈ ਨਾ ਗਾਜਰ ਪਾਕ ਨਾਲ ਹੀ ਤੈਨੂੰ ਚਾਹ ਪੀ ਕੇ ਨਾ ਇਹੀ ਸਾਮੀ ਬਾ ਕੌਲਾ ਤੈਨੂੰ ਗਾਜਰ ਪਾਕ ਨਾਲ ਹੀ ਦਿਖਾਉਂਗੀ ਪੀ ਕੇ ਚਾਹ। ਇਹਨੂੰ ਆਏ ਆ ਤਾਂ ਚਾਹ ਕੀ ਮਕਾਈ ਪਈ ਐ ਵੀ ਇਹਦੇ ਤਾਂ ਬੁੜੀ ਤਾਂ ਪੇਕੇ ਆਉਂਦੀ ਨਹੀਂ, ਵੀ ਮੇਰੇ ਪੇਕੇ ਤਾਂ ਪਹਿਲਾਂ ਹੀ ਆ ਜਾਂਦੇ ਨੇ। ਚਲ ਕੋਈ ਨਾ, ਹਜੇ ਤਾਂ ਬਥੇਰੇ ਦਿਨ ਪਏ ਆ ਲੋਹੜੀ ਚ, ਆ ਹੁਣ ਆਜੂ ਮੇਰਾ ਭਤੀਜਾ, ਦੇਖੀ ਸਹੀ ਆਏ ਆਊਗਾ ਲੈ ਕੇ ਝੋਲੇ ਕਦੋਂ ਆਇਆ।
ਲੈ ਭੂਆ ਵੀ ਕਹਿਣੋਂ ਹਟੀ ਨਹੀਂ ਗਈ, ਮੇਰਾ ਲੋਹੜੀ ਦਾ ਸਮਾਨ ਫੜਾ ਕੇ ਜਾਵੇ ਲੋਹੜੀ ਦਾ। ਅੱਜ ਮੈਨੂੰ ਲੱਗਦਾ ਘਰ ਹੀ ਨਹੀਂ ਦਿੰਦਾ ਭੂਆ ਕਾ ਕੋਈ, ਪਤਾ ਨਹੀਂ ਕਿੱਧਰ ਭਾਗੇ, ਕੋਈ ਨਹੀਂ ਦਿੰਦਾ। ਭੂਆ, ਲੈ ਅੱਛਾ, ਇੱਧਰ ਬੈਠਿਆ ਚੁੱਲ੍ਹੇ ਕੋਲੇ। ਲੈ ਭੂਆ, ਤੂੰ ਤਾਂ ਆਰਾਮ ਨਾਲ ਚੁੱਲ੍ਹੇ ਕੋਲੇ ਬੈਠੀ ਐ, ਮੈਂ ਮਸਾਂ ਠੋਰ ਠੋਰ ਕਰਦਾ ਆਇਆ।
ਵੇ ਭਾਈ ਸ਼ੁਕਰ ਹੈ, ਵੇ ਭਾਈ ਸ਼ੁਕਰ ਹੈ ਵੇ ਭਾਈ, ਜਿਉਂਦਾ ਰਹਿ ਭਾਈ, ਰੱਬ ਤੇਰੀ ਵੱਡੀ ਸਾਰੀ ਉਮਰ ਕਰੇ।
ਮੱਥਾ ਟੇਕਦਾ ਭੂਆ। ਆ ਲੈ ਭੂਆ, ਤੇਰਾ ਲੋਹੜੀ ਦਾ ਸਮਾਨ ਮੈਂ ਤਾਂ ਹੁਣ ਸਾਰਾ ਲਿਆਂਦਾ ਹੈਗਾ।
ਲਿਆ ਪੁੱਤ ਲਿਆ, ਜੇ ਨਾ ਪੁੱਤ ਆਉਂਦਾ ਨਾ ਮੇਰੀ ਨੂੰਹ ਤਾਂ ਮੇਰਾ ਜਿਉਣਾ ਦੁੱਬਰ ਕਰੀ ਦਿੰਦੀ, ਜੇ ਉਹ ਨਹੀਂ ਸੀ ਮੈਨੂੰ ਦਿੰਦੀ, ਜੇ ਤੂੰ ਨਾ ਲੋਹੜੀ ਫੜਾ ਕੇ ਜਾਂਦਾ।
ਭੂਆ ਮੇਰੀ ਗੱਲ ਸੁਣ, ਮੈਂ ਕਿਉਂ ਨਾ ਲੋਹੜੀ ਲੈ ਕੇ ਆਉਂਦਾ? ਉਹ ਮੈਂ ਤਾਂ ਬੀਜੀ ਵਾਲਾ ਸੀਗਾ ਕੰਮਾਂ 'ਚ। ਇੱਕ ਮੇਰੀ ਬੇਬੇ ਮੇਰੇ ਨਾਨਕੀ ਵਾ ਗਈ, 4-5 ਦਿਨ ਉੱਧਰ ਲਾ ਗਏ ਉਹਨੂੰ।
ਹੋਰ ਭਾਈ ਲੱਗ ਜਾਂਦੇ ਨੇ, ਕੋਈ ਨਾ ਭਾਈ ਮਗਰ ਮੂਹਰਾ ਹੋ ਜਾਂਦਾ, ਕੰਮ ਵਾਲੇ ਬੰਦੇ ਤੋਂ ਇੱਕ ਤੋਂ ਨਹੀਂ ਵੀ ਆਇਆ ਜਾਂਦਾ। ਉਹ ਤਾਂ ਬਸ ਭਾਈ ਮੈਨੂੰ ਜਿਉਂ ਉਹਦੇ ਪੇਕੇ ਫੜਾ ਗਏ, ਮੁੜ ਕੇ ਉਹਦਾ ਖੜੀ ਨਹੀਂ ਛੱਡਿਆ ਭਾਈ। ਮੇਰੇ ਪੇਕੇ ਲੋਹੜੀ ਫੜਾ ਗਏ, ਤੇਰੀ ਲੋਹੜੀ ਆਈ ਨਹੀਂ, ਮੇਰੇ ਪੇਕੇ ਲੋਹੜੀ ਫੜਾ ਗਏ, ਤੂੰ ਘਰਾਂ 'ਚ ਵੰਡਿਆ, ਇੰਨੀ ਕੁ ਝਾਈ ਦਿੱਤੀ ਭਾਈ ਮੈਨੂੰ ਤਾਂ।
ਨਾ ਤੇਰੇ ਪੇਕੇ ਭੂਆ ਤੂੰ ਐ ਨਾ ਕਹਿ ਵੀ ਤੇਰੇ ਪੇਕੇ ਕਿਤੇ ਬਾਹਲੇ ਨੇ, ਮੇਰੇ ਕੀ ਪੇਕੇ ਨਹੀਂਗੇ? ਉਹ ਇੰਨਾ ਸਮਾਨ ਲਿਆਂਦਾ ਮੈਂ ਲੋਹੜੀ ਦਾ, ਇੰਨਾ ਤਾਂ ਉਹਦੇ ਪੇਕੇ ਲਿਆਂ, ਤੈਨੂੰ ਦੇ ਕੇ ਵੀ ਨਹੀਂ ਗਏ ਹੁਣ ਸਮਾਨ ਇਹਨੂੰ ਉਹਨੂੰ।
ਤੇ ਆਦੀ ਘਰਾਂ 'ਚ ਵੰਡਿਆ। ਮੈਂ ਆਖਿਆ ਭਾਈ ਮੇਰੇ ਪੇਕੇ ਤੇ ਕਰੋ ਫੜਾ ਕੇ ਨਾ ਤੇਰੇ ਪੇਕਿਆਂ ਦੀ ਵੰਡਿਆ ਲੋਹੜੀ, ਨਾਲੇ ਮੇਰਿਆਂ ਦੀ। ਕਹਿੰਦੀ ਤੇਰੀ ਨੀ ਲੋਹੜੀ ਆਉਂਦੀ, ਤੇ ਝਾਕ ਮਕਾਤੀ ਸੀ।
ਅੱਛਾ ਅੱਛਾ, ਐਂ ਕਹਿੰਦੀ ਸੀ ਵੀ ਲੈ ਕਦੇ ਤੂੰ ਹੀ ਆ ਗਈ ਕਹਦੇ ਵੱਡੀ ਪੇਕਿਆਂ ਵਾਲੀ, ਕਹਦੇ ਹੁਣ ਮੇਰਾ ਮਾਰ ਕੇ ਦਿਖਾਵੇ।
ਉਹ ਤਾਂ ਭਾਈ ਪੁੱਛਣਾ ਤਾਨੇ ਮਿਹਣੇ ਵਾਲੇ ਮਾਰਦੀ ਸੀ ਭਾਈ। ਉਹ ਤਾਂ ਕਹਿੰਦੀ ਤੂੰ ਤਾਂ ਜ਼ਮੀਨਾਂ ਨਾਲ ਲਹਾਈ, ਉਹ ਤਾਂ ਇਹੋ ਜਿਹੇ ਮਿਹਣੇ ਦਿੱਤੇ ਭਾਈ ਏਦਾਂ।
ਅੱਛਾ ਅੱਛਾ ਭੂਆ, ਮੈਂ ਗੱਲ ਹੁਣ ਤੇਰੀ ਸਮਝ ਗਿਆ, ਤਾਂ ਕਹਿੰਦੀ ਸੀ ਵੀ ਹੁਣ ਨਹੀਂ ਲੋਹੜੀ ਹੁੰਦੀ ਇਸ ਵਾਰੀ।
ਹਾਂ ਹਾਂ, ਕਹਿੰਦੀ ਤੂੰ ਤਾਂ ਲੋਹੜੀ ਨਾ ਆਹ ਕਰਿਆ ਹੀ, ਆਪਣੀ ਜ਼ਮੀਨ ਨਾ ਲਹਾਇਆ ਹੀ, ਹੁਣ ਨੀ ਤੇਰੀਆਂ ਲੋਹੜੀਆਂ ਦੀਵਾਲੀਆਂ ਆਉਂਦੀਆਂ। ਮੈਂ ਤਾਂ ਕਹਿੰਦੀ ਆਦੀ ਜ਼ਮੀਨ ਰੱਖੀ ਬੈਠੀ ਐ।
ਭੂਆ ਮੇਰੀ ਗੱਲ ਸੁਣ ਲੈ, ਉਹ ਜ਼ਮੀਨਾਂ ਜਮੂਨਾਂ ਦੀ ਕੀ ਗੱਲ ਐ? ਇਹਦਾ ਮਤਲਬ ਹੁਣ ਜਿਹੜੇ ਆਪਾਂ ਰਿਸ਼ਤੇਦਾਰਾਂ ਨਾਲ ਵਰਤਦੇ ਆ, ਕਿਤੇ ਸਾਰਿਆਂ ਦੇ ਨਾਂ ਜ਼ਮੀਨਾਂ ਥੋੜ੍ਹਾ ਹੁੰਦੀਆਂ ਨੇ, ਰਿਸ਼ਤੇਦਾਰੀ ਨਾਲ ਵਰਤਣ ਵਾਸਤੇ ਹੁੰਦੀਆਂ ਨੇ।
ਹਾਂ, ਕਹਿੰਦੀ ਤੂੰ ਜ਼ਮੀਨ ਨਾ ਰੱਖੀ ਆਦੀ, ਜੇ ਤੂੰ ਲੋਹੜੀਆਂ ਦੀਵਾਲੀਆਂ ਮੰਗਾਉਣੀਆਂ ਤੂੰ ਜ਼ਮੀਨ ਰੱਖਦੀ ਕਹਿੰਦੀ ਆਪਦੇ ਨਾਂ।
ਅੱਛਾ ਅੱਛਾ,
ਮੈਂ ਕਿਹਾ ਭਾਈ ਮੈਂ ਤਾਂ ਲਹਾਇਆ ਹੀ, ਮੈਂ ਤਾਂ ਹੁਣ ਲਹਾਈ ਤੋਂ ਵੀ ਕਦਰ ਪਊਗੀ।
ਕਹਿੰਦੇ ਤੂੰ ਹੀ ਰੱਖ ਲਈ, ਇੰਨੀਆਂ ਜਿਹੀਆਂ ਗੱਲਾਂ ਦਾ ਤੇਰੇ ਪੇਕੇ ਦੇ ਤੂੰ ਹੀ ਕਰਨ ਜਾਣ, ਤੁਸੀਂ ਕਰਨ ਜਾਣਦੇ ਹੋ।
ਮੈਂ ਤਾਂ ਕਹਿੰਦੀ 80 ਸਾਲ ਦੀ ਹੋ ਜਾ, ਮੈਂ ਨਹੀਂ ਲਹਾਉਂਦੀ।
ਆ ਗਈ।
ਸਤਿ ਸ਼੍ਰੀ ਅਕਾਲ ਵੀ।
ਸਤਿ ਸ੍ਰੀ ਅਕਾਲ, ਦੋ ਵਾਰੀ ਸਤਿ ਸ੍ਰੀ ਅਕਾਲ। ਮੇਰੀ ਭੂਆ ਨੂੰ ਮਿਹਣੇ ਮਾਰਦੀ ਸੀ, ਹੁਣ ਮੈਨੂੰ ਸਤਿ ਸ੍ਰੀ ਅਕਾਲ ਨਾਲ ਬੁਲਾਉਂਦੀ ਹੈ, ਦੇਖ ਲੈ।
ਅੱਛਾ ਆਹੀ ਦੇ ਫਿਰ
ਆਹ ਦੇਖ ਲੈ ਭਾਈ, ਤੂੰ ਆਦੀ ਸੀ।
ਆ ਪਿਆ ਮੇਰੀ ਭੂਆ ਦਾ ਲੋਹੜੀ ਦਾ ਸਮਾਨ, ਦੇਖ ਲੈ।
ਪਿਆ ਸਮਾਨ ਤਾਂ
ਆਹ ਪਿਆ ਭਾਈ, ਆਹ ਡੱਬੇ ਦੇਖ, ਆਹ ਦੇਖ ਡੱਬੇ ਨੇ, ਆਹ ਥੱਲੇ ਪਏ ਨੇ, ਦੇਖ ਡੱਬੇ ਆਵੇ ਆਵੇ।
ਉਹ ਭੂਆ ਕੀ ਕੀ ਸਮਾਨ ਦਿਖਾਏਂਗੀ?
ਕੋਈ ਨਹੀਂ, ਪਾਲਾ ਪਾਲਾ ਬੇਬੇ ਵਿੱਚ ਹੀ
ਇਹਦੇ ਪੇਕਿਆਂ ਨੇ ਤਾਂ ਇਹ ਸਮਾਨ ਦਿੱਤਾ ਨਹੀਂ ਹੋਣਾ ਇਹਨੂੰ।
ਨਾ।
ਹਾਂ
ਮੇਰੇ ਪੇਕਿਆਂ ਨੂੰ ਤੁਸੀਂ ਕਿਉਂ ਉਹ ਕਰਦੇ ਹੋ? ਮੈਂ ਕਿਹੜਾ ਬੇਬੇ ਨੂੰ ਕੁਛ ਕਿਹਾ ਹੈਗਾ? ਮੈਂ ਉਹ ਤਾਂ ਸਾਡੀ ਸੱਸ ਨੂੰਹਾਂ ਦੀ ਗੱਲ ਹੈ। ਮੇਰੇ ਪੇਕੇ ਬੇਬੇ ਤੈਨੂੰ ਮੇਰਾ ਭਰਾ ਕੁਛ ਕਹਿ ਕੇ ਗਿਆ ਸੀ, ਬੋਲਿਆ ਸੀ?
ਕਹਿ ਕੇ ਤਾਂ ਭਾਈ ਨਹੀਂ ਗਿਆ, ਤੂੰ ਤਾਂ ਭਾਈ ਆਖੀ ਗਈਆਂ ਨਾ ਮੈਨੂੰ, ਬੇਬੇ ਤੇਰੀ ਲੋਹੜੀ ਨਹੀਂ ਆਉਂਦੀ, ਝਾਕ ਮਕਾ ਦੇ, ਮੱਥੇ ਤੇ ਹੱਥ ਧਰ ਕੇ ਡੀਕਾ ਦੀ ਵਾਰ ਗਏ ਖੜ ਕੇ ਦੇਖ ਫੇਰ ਜੇ ਡੀਕਿਆ ਸੀ ਤਾਂ ਆਹ ਪਈ ਐ ਡੀ ਢੋਲੀ ਭਰੀ।
ਆਦੀ ਭਤੀਜੇ ਨੂੰ ਸਮਝਾ ਫਿਰ। ਫਿਰ ਮੈਨੂੰ ਤਾਂ ਐਂ ਸੀ ਵੀ ਜਦੋਂ ਤੂੰ ਜ਼ਮੀਨ ਨਾ ਲਹਾਈ ਹੁਣ ਨਹੀਂ ਆਉਂਦੇ।
ਅੱਛਾ, ਇਹਨੂੰ ਕੀ ਨਾ ਇਹ ਕੀ ਮਿਹਣੇ ਮਾਰਦੀ ਸੀ ਇਹ ਜ਼ਮੀਨ ਵਾਲੇ, ਤੂੰ ਰੱਖ ਲਈ ਜ਼ਮੀਨ ਵਾਲੇ।
ਆਉਂਦੇ ਤਾਂ ਭਾਈ ਤੇਰਾ ਤਾਂ ਮਨ ਟਿਕਾਣੇ ਸੀ ਭਾਈ।
ਆਪਦੇ ਪੇਕਾ।
ਮੇਰੇ ਨਾਲ ਤਾਂ ਹੈਗੀ ਐ, ਮੇਰੀ ਨਾ ਟੈਨਸ਼ਨ ਲਓ।
ਹਾਂ,
ਮੈਂ ਤੈਨੂੰ ਦੱਸਾਂ, ਮੈਂ ਤਾਂ 80 ਸਾਲਾਂ ਦੀ ਹੋ ਕੇ ਵੀ ਨਹੀਂ ਨਹਾਉਂਦੀ।
ਉਹ ਫਿਰ ਤੇਰੇ ਪੇਕੀ ਹੋਣਗੇ ਜਿਹੜੇ ਜ਼ਮੀਨ ਦੀ ਗਾਉਂ ਚਾਹੁੰਦੇ ਹੋਣਗੇ, ਸਾਨੂੰ ਕੋਈ ਗਾਉਂ ਨਹੀਂ।
ਹਾਂ
ਦੇਖ ਲੈ, ਜ਼ਮੀਨ ਤਾਂ ਫਿਰ ਲਹਾਈ ਸੀ ਮੇਰੀ ਭੂਆ, ਮੈਂ ਤਾਂ ਫਿਰ ਵੀ ਲੋਹੜੀ ਦੇਣ ਆਏ ਆ।
ਨਾ
ਕਹਿੰਦੀ ਭਰਜਾਈ
ਨਾ, ਮੈਨੂੰ ਐ ਦੱਸੋ, ਤੁਸੀਂ ਲੋਹੜੀ ਦੇਣ ਆਏ ਹੋ ਆਦੀ ਭੂਆ ਨੂੰ ਕਿ ਮਿਹਣੇ ਦੇਣ ਆਏ ਹੋ ਮੈਨੂੰ, ਮੇਰੇ ਨਾਲ ਲੜਨ ਆਏ ਹੋ?
ਪਹਿਲਾਂ ਮੈਨੇ ਤੂੰ ਬਥੇਰੇ ਮਾਰਿਆ ਮੇਰੀ ਭੂਆ ਨੂੰ।
ਕਦੋਂ ਭਾਈ ਫਿਰ ਤੂੰ ਮੇਰੇ ਦਿੱਤੇ ਭਾਈ, ਫਿਰ ਮੈਨੂੰ ਹੁਣ ਭਾਈ ਫਿਰ ਮੁੰਡਿਆਂ ਦਾ ਹੁਣ ਭਾਈ ਮੇਰੀ ਮਿਹਨਤ ਕਰਾਉਣੀ
ਹਾਂ
ਦੇਖ ਬੇਬੇ, ਨਹੀਂ ਮੈਂ ਮਾੜੀ ਮੋਟੀ
ਐ।
ਭੂਆ,
ਕੋਈ ਚਾਹ ਪਾਣੀ ਬਣਾਉਂਦੀ ਆਏ ਦੀ ਕਦਰ ਕਰਦੀ। ਐ ਕਰ ਭਈ, ਤੇਰਾ ਭਤੀਜਾ ਆਇਆ, ਆਪ ਹੀ ਕਰ ਲੈ ਚਾਹ, ਮੈਥੋਂ ਨਹੀਂ ਹੁੰਦੀ।
ਚਲ ਕੋਈ ਨਾ ਭਾਈ,
ਭੂਆ,
ਹਾਂ, ਇਹੋ ਜਿਹੀ ਨੇ ਮੇਰੀ, ਮੈਨੂੰ ਕੋਈ ਸਤਿ ਸ੍ਰੀ ਅਕਾਲ ਨਾ, ਕੋਈ ਖੈਰ ਸੁੱਖ ਨਾ, ਕੋਈ ਐ ਨਾ ਵੀ ਹਾਂਜੀ ਹੋਰ ਤਕੜੇ ਹੋ, ਹੋਰ ਬਾਈ ਠੀਕ ਹੈ, ਹੈਂ ਮਿਹਣੇ ਮਾਰਨ
ਬਣਾ ਦੂੰਗੀ ਮੈਂ, ਸੁੱਖ ਨਾਲ ਹੱਥ ਦਿੱਤੇ ਨੇ।
ਆਹੋ ਪਤਾ ਹੀ ਹੈ ਮੈਨੂੰ ਸਾਰੇ ਠੀਕ ਦਾ।
ਲੱਗ ਗਿਆ।
ਭੂਆ ਦੇਖ ਲੈ ਹੁਣ ਕਿਵੇਂ ਮਿਰਚਾਂ ਲੱਗਦੀਆਂ ਸੀਗੀਆਂ ਤੈਨੂੰ, ਤਾਂ ਮਿਹਣੇ ਮਾਰੀ ਗਈ।
ਨਹੀਂ ਹੁਣ ਭਾਈ
ਜੇ ਮੈਂ ਦੋ ਮਿਹਣੇ ਦੇ ਤੇ ਹੁਣ ਮਿਰਚਾਂ ਲੱਗਦੀਆਂ ਨੇ ਇਹਨੂੰ।
ਆਪਦੇ ਵਿੱਚ ਤਾਂ ਹੁਣ ਦੁੱਖ ਲੱਗਦਾ ਭਾਈ ਇਹਨੂੰ, ਕਿਦੋਂ ਮੈਂ ਤੈਨੂੰ ਦੱਸਤੀਆਂ ਤੇ ਤੈਂ ਸੁਣਾਤੀਆਂ ਤੇ ਹੁਣ ਤੱਕ ਮੈਨੂੰ ਮਿਹਣੇ ਮਾਰੀ ਗਈ ਐ।
ਹਾਂ, ਹਜੇ ਤਾਂ ਭੂਆ ਐਂ ਕਹਿੰਦੀ ਐ ਕਿ ਮੈਨੂੰ ਤੂੰ ਸਤਿ ਸ੍ਰੀ ਅਕਾਲ ਬੁਲਾਉਣੀ ਸੀ, ਵੀ ਭਰਜਾਈ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ, ਵੱਡੀ ਆ ਗਈ ਇਹ ਭਰਜਾਈ।
ਆ ਇਹਨੂੰ ਆਇਆ ਵੀ ਪਤਾ ਮੈਨੂੰ ਬੁਲਾਉਂਦਾ ਆਪਦੇ ਜਾਣੀ ਵੱਡਪਣੇ 'ਚ ਗੱਲ ਕਰਦੀ ਐ, ਤੈਨੂੰ ਪਤਾ ਨਹੀਂ ਭਾਈ, ਮੈਨੂੰ ਪਤਾ ਮੈਂ ਕਿਹੜੀ ਕੱਟਦੀ ਆ ਇਹਦੇ ਨਾਲ।
ਮੈਂ ਨਹੀਂ ਇਹ ਜਿਹਨੂੰ ਸਮਝਦਾ ਕੋਈ ਭਰਜਾਈ ਭਰਜੂਈ। ਹਾਂ, ਉਹ ਭੂਆ ਮੈਨੂੰ ਤੂੰ ਕੀ ਦੱਸਦੀ ਐ, ਇਹਦੇ ਪੇਕੇ ਵੀ ਪਾਡੇ ਨੇ, ਇਹ ਤੇਰੀ ਨੂੰਹ ਵੀ ਪਾਡੀ ਐ।
ਪਾਡੀ ਆ ਤਾਂ ਬਾਹਰੇ ਕਦੇ ਲੋਹੜੀ ਫੜਾ ਕੇ ਆਏ ਫਿਰੇ ਫਾਈ ਫਾਈ ਕਰਦੀ ਵੀ ਬੁੜੀ ਤਾਂ ਲੋਹੜੀ ਨਹੀਂ ਆਈ ਤੇ ਮੇਰੀ ਤਾਂ ਲੋਹੜੀ ਆ ਗਈ।
ਹਾਂ, ਆ ਸਾਰਾ ਸਮਾਨ ਨੂੰ ਕੱਢ ਕੇ ਹੁਣ ਦਿਖਾਈ, ਕਦੇ ਆਹ ਪਿਆ ਸਮਾਨ, ਆ ਮੰਜੇ ਤੇ ਧਰ ਲਈ ਉੱਥੇ।
ਆ ਮੈਂ ਦਿਖਾਈ ਦੇ ਜਾਂਦੀ ਆ, ਮੈਂ ਕਿਹਾ ਭਈ ਆ ਭਾਈ ਟੋਲੀ ਪਰੀ।
ਹਾਂ,
ਹਾਂ, ਇਹਨੂੰ ਉਹੀ ਗੱਲ ਮੰਗੂ ਤੇ ਤੂੰ ਤਾਂ ਛੂਟ ਵੀ ਲਿਆਂਦਾ, ਦੇਖ ਵਿੱਚ ਕੀ ਸੋਹਣਾ ਮੇਰਾ ਪਿਆ ਹੈਗਾ ਤੇ ਇਹਦੇ ਕੱਲੀ ਲੋਹੜੀ ਫੜਾ ਕੇ ਗਏ ਨੇ।
ਉਹ ਭੂਆ ਇਹੋ ਜਿਹਾ ਸਮਾਨ ਨਾ ਲਿਆਂਦਾ ਮੈਂ ਕਿਸੇ ਸਾਲ ਨਹੀਂ, ਇਹ ਸਮਾਨ ਤਾਂ ਦੇ ਕੇ ਗਿਆ ਹੋਣਾ ਮੇਰਾ ਬਾਪੂ, ਜਿਹੜਾ ਸਮਾਨ ਮੈਂ ਹੁਣ ਤੈਨੂੰ ਲਿਆ ਕੇ ਦਿੱਤਾ ਹੈਗਾ।
ਕਹਿੰਦੀ ਭਰਜਾਈ
ਮੈਂ ਭੂਆ ਦੇ ਕਦੇ ਮਨ ਚ ਗੱਲ ਨਾ ਜਾਵੇ ਵੀ ਜ਼ਮੀਨ ਲਾ ਲਈ।
ਨਹੀਂ ਭਾਈ, ਮੈਨੂੰ ਤਾਂ ਮੇਰਾ ਤਾਂ ਮਨ ਜਮਾ ਆਏ ਸੀ ਵੀ ਆਊਗਾ, ਵੀ ਮੁੰਡਾ ਜਮਾ ਨਹੀਂ ਅਟਕਦਾ, ਚੱਲ ਕੋਈ ਮਗਰ ਮੂਹਰਾ ਭਾਈ ਹੋ ਜਾਂਦਾਗਾ।
ਉਹ ਭੂਆ ਹੁਣ ਮੈਂ ਤੈਨੂੰ ਕੀ ਦੱਸਾਂ, ਉਹ ਕਾਰੋਬਾਰ 'ਚ ਮੈਂ ਤਾਂ ਬਿਜੀ ਇੰਨਾ ਸੀਗਾ, ਮੈਨੂੰ ਟਾਈਮ ਨਹੀਂ ਲੱਗਿਆ। ਉਹ ਨਹੀਂ ਤਾਂ ਮੈਂ 4 ਦਿਨ ਪਹਿਲਾਂ ਵੀ ਆ ਜਾਂਦਾ। ਮੇਰੀ ਬੇਬੇ ਅੱਜ ਆ ਕੇ ਮੈਨੂੰ ਕਹਿਣ ਲੱਗੀ, ਲੈ ਛੇਤੀ ਮੁੜਿਆ ਹੀ ਭਾਈ, ਮੱਝਾਂ ਨੂੰ ਨੀਰਾ ਪਾਉਣਾ ਪਊ। ਉਹ ਮੇਰੀ ਬੇਬੇ ਦਾ ਨਾ ਬਸ ਐਂ ਹੋਇਆ ਕਿਤੇ ਮੈਨੂੰ ਨੀਰਾ ਨਾ ਮੱਝਾਂ ਨੂੰ ਪਾਉਣਾ ਪਏ। ਚੰਗਾ ਭੂਆ, ਚਾਹਾਂ ਚੂਹਾਂ ਦਾ ਪੀਤੀ ਨੇ, ਉਹ ਤੇਰੀ ਨੂੰਹ ਕਿਹੜੀ ਬਣਾਊਗੀ ਮੇਰੇ ਵਾਸਤੇ ਕੌਫੀ।
ਕੋਈ ਨਾ, ਮੈਂ ਕਰਕੇ ਲਿਆਉਣੀ ਆ ਭਾਈ ਚਾਹ, ਕੋਈ ਨਾ। ਮੈਨੂੰ ਆਦੀ ਗਾਜਰ ਪਾਕ ਨਾਲ ਚਾਹ ਪੀਣੀ ਆ, ਹਜੇ ਮੈਨੇ ਦਿੱਤੇ ਭਾਈ ਮੈਨੂੰ ਤਾਂ ਆਦੀ ਕੱਲੀਆਂ ਗੱਚਕਾਂ ਫੜਾ ਜੂ, ਕਹਿੰਦੀ ਹੋਰ ਕੀ ਫੜਾ ਕੇ ਜਾਊ ਤੇਰਾ ਭਤੀਜਾ।
ਹਾਂ, ਉਹ ਚੰਗਾ ਭੂਆ, ਆ ਦਿਖਾ ਦੀ ਸਾਰਾ ਸਮਾਨ।
ਹਾਂ, ਮੈਂ ਚਾਹ ਬਣਾ ਕੇ ਲਿਆਉਣੀ ਆ ਭਾਈ, ਤੂੰ ਬਹਿ ਜਾ, ਮੈਂ ਲਿਆਉਣੀ ਆ ਭਾਈ ਬਣਾ।
ਚੰਗਾ ਭੂਆ, ਕੱਪ ਚਾਹ ਦਾ ਵਧੀਆ ਜਿਹਾ ਬਣਾ ਕੇ ਲਿਆਈ। ਹਾਂ, ਮੈਂ ਰਹਿੰਦਾ ਤਾਂ ਹੈ ਨਹੀਂ, ਮੈਂ ਜਾਊਂਗਾ ਅੱਜ।
ਦੇਖ ਲਾਈ ਨੀ ਵੀ ਮੈਂ ਚਾਹ ਕਰ ਦਿਆਂ, ਦੇਖ ਰੁੱਸ ਕੇ ਭੱਜ ਗਈ, ਆਏ ਮਿਰਚਾਂ ਲੱਗ ਜਾਂਦੀਆਂ ਨੇ।
ਉਹ ਰੁੱਸੀ ਜਾਣਦੇ ਆਪਾਂ ਨੇ ਕੀ ਯਾਦ ਹੈ ਇਹ ਤਾਂ ਮੇਰੀ ਭੂਆ ਦੇ ਮੂੰਹ ਨੂੰ ਮੈਂ ਆ ਜਾਨਾ। ਉਹ ਮੇਰੀ ਭੂਆ ਜਿੰਨਾ ਚਿਰ, ਜਿੱਦੇ ਮੇਰੀ ਭੂਆ ਮਰ ਗਈ, ਉਹ ਮੈਂ ਤਾਂ ਤੁਹਾਡੇ ਆਉਂਦਾ ਵੀ ਨਹੀਂ ਹੈਗਾ। ਓਨਾ ਚਿਰ ਸਾਨੂੰ ਵੀ ਕਚਾਈ ਆਉਂਦੀ ਹੈ ਵੀ ਜ਼ਮੀਨ ਲਹਾਈ ਹੈ, ਭੂਆ ਕੋਲੇ ਆਉਣਾ ਪੈਂਦਾ।